ਆਪਾਂ ਇਸ ਵੇਲੇ ਅਜਨਾਲਾ ਦੇ ਵਿੱਚ ਖੜੇ ਹਾਂ। ਜਿੱਦਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ ਹੋਏ ਆ ਔਰ ਸਾਡੇ ਜ਼ਿਲ੍ਹਾ ਅਜਨਾਲਾ, ਸਾਡਾ ਵਿਧਾਨ ਸਭਾ ਹਲਕਾ ਜਿਹੜਾ, ਉਹਦੀ ਬਹੁਤ ਹੀ ਤਰਸਯੋਗ ਹਾਲਤ ਹੈ। ਸਾਡਾ 100 ਦੇ ਕਰੀਬ ਪਿੰਡ ਜਿਹੜਾ ਡੁੱਬ ਚੁੱਕਾ, ਬਹੁਤ ਬੁਰੀ ਹਾਲਤ ਹੋਈ, ਸਭ ਫਸਲਾਂ ਵਗੈਰਾ ਜਿਹੜੀਆਂ ਉਹ ਬਰਬਾਦ ਹੋ ਗਈਆਂ। ਮੈਂ ਪਹਿਲੇ ਦਿਨ ਹੀ ਅਪੀਲ ਕੀਤੀ ਸੀਗੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਸਾਰਿਆਂ ਭਾਈਚਾਰਿਆਂ ਨੂੰ ਕਿ ਤੁਸੀਂ ਸਾਡੀ ਮਦਦ ਕਰੋ ਔਰ ਮੈਨੂੰ ਬੜੀ ਖੁਸ਼ੀ ਹੋਈ ਹੈ, ਕੱਲ ਦਿੱਲੀ ਤੋਂ ਵੀ ਸਾਡੀ ਪਾਰਟੀ ਦੇ ਸੰਜੇ ਸਿੰਘ ਹੋਣੀ ਬਹੁਤ ਸਮਾਨ ਲੈ ਕੇ ਆਏ ਸੀਗੇ। ਅੱਜ ਹਰਿਆਣਾ ਕਰਨਾਲ ਤੋਂ ਤਿੰਨ ਗੱਡੀਆਂ ਭਰ ਕੇ ਲੈ ਕੇ ਆਏ ਆ। ਅਸੰਧ ਹਲਕੇ ਤੋਂ ਤਿੰਨ ਗੱਡੀਆਂ, ਮਤਲਬ ਅਸੰਧ ਹਲਕੇ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਮੇਰੇ ਭਰਾ ਭਰ ਕੇ ਲਿਆਏ ਆ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਹਰਿਆਣੇ ਚੋਂ ਹੋਰ ਵੀ ਬਹੁਤ ਗੱਡੀਆਂ ਆਈਆਂ। ਕੱਲ ਮੈਨੂੰ ਪਰਸੋਂ ਜਮਨਾ ਨਗਰ ਵਾਲੇ ਮਿਲੇ ਸੀਗੇ। ਹਰਿਆਣੇ ਦੇ ਭਰਾਵਾਂ ਨੂੰ ਬੇਨਤੀ ਆ ਕਿ ਜਿੱਦਾਂ ਤੁਸੀਂ ਮਦਦ ਕਰ ਰਹੇ ਹੋ, ਰਾਜਸਥਾਨ ਵਾਲਿਆਂ ਨੂੰ ਬੇਨਤੀ ਹੈ, ਜਿੱਦਾਂ ਤੁਸੀਂ ਮਦਦ ਕਰ ਰਹੇ ਹੋ, ਇਦਾਂ ਹੀ ਸਾਡੀ ਮਦਦ ਜਿਹੜੀ ਆ ਜਾਰੀ ਰੱਖਿਓ। ਸਾਨੂੰ ਦੁਬਾਰਾ ਉੱਠਦਿਆਂ, ਦੁਬਾਰਾ ਅਜਨਾਲੇ ਨੂੰ ਪੈਰਾਂ ਸਿਰ ਹੁੰਦਿਆਂ ਟਾਈਮ ਲੱਗੂਗਾ, ਪਰ ਜੇ ਤੁਸੀਂ ਇਸੇ ਤਰ੍ਹਾਂ ਮਦਦ ਜਾਰੀ ਰੱਖੀ ਤਾਂ ਅਸੀਂ ਜਲਦੀ ਆਪਣੇ ਪੈਰਾਂ ਤੇ ਹੋ ਜਾਵਾਂਗੇ। ਸੋ ਮੈਂ ਇੱਕ ਵਾਰ ਫਿਰ ਇਹ ਹਰਿਆਣੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਰਾਜਸਥਾਨ ਦੀ ਸੰਗਤ ਦਾ ਵੀ ਧੰਨਵਾਦ ਕਰਦਾ, ਕੱਲ ਉਹ ਵੀ ਮਿਲੇ ਸੀਗੇ। ਮਹਾਰਾਸ਼ਟਰ ਤੋਂ ਵੀ ਕੱਲ ਮਿਲੇ ਸੀਗੇ। ਹਜੂਰ ਸਾਹਿਬ ਤੋਂ ਸਾਡੇ ਬਾਬੇ ਮਤਲਬ ਕੱਲ ਬਹੁਤ ਆਏ ਸੀਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਅਜਨਾਲਾ ਨਿਵਾਸੀਆਂ ਦੀ ਬਾਂਹ ਫੜਿਓ ਤਾਂ ਜੋ ਅਸੀਂ ਫਿਰ ਆਪਣੇ ਪੈਰਾਂ ਤੇ ਹੋ ਜਾਈਏ। ਇਹ।